ਕੀ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤਜਰਬਾ ਕੀਤਾ ਹੈ ਕਿ ਕਈ ਵਾਰ ਸਾਡੀ ਜਦੋਂ ਮਿਲਣੀ ਹੁੰਦੀ ਹੈ ਕਿਸੇ ਨਾਲ ਤਾਂ ਐਵੇਂ ਲੱਗਦਾ ਹੈ ਜਿਵੇਂ ਸਵਰਗ ਤੋਂ ਕੋਈ ਬੁੱਲਾ ਆਇਆ ਹੋਵੇ, ਤੇ ਇਸੇ ਪ੍ਰਕਾਰ ਯੂਸਫ਼ ਤੇ ਯਾਕੂਬ ਦੀ ਮਿਲਣੀ ਹੈ ਤੇ ਇਹ ਦਿਖਾਉਂਦੀ ਹੈ ਪਰਮੇਸ਼ਵਰ ਦੀ ਵਫਾਦਾਰੀ ਨੂੰ, ਜਿਹੜਾ ਟੁੱਟੇਪਨ ਦੇ ਵਿੱਚ ਵੀ ਖੁਸ਼ੀਆਂ ਦੀ ਹਵਾ ਚਲਾ ਦਿੰਦਾ ਹੈ। ਜਦੋਂ ਅਸੀਂ ਵੇਖਦੇ ਹਾਂ ਇਸ ਘਟਨਾ ਦੇ ਵਿੱਚ ਕਿ ਜਿਹੜਾ ਯਾਕੂਬ ਏ ਉਹ ਤੇ ਉਹਦਾ ਪਰਿਵਾਰ ਮਿਸਰ ਦੀ ਵੱਲ ਆ ਰਹੇ ਨੇ, ਤੇ ਇਹ ਨਾ ਕੇਵਲ ਉਹਨਾਂ ਦੀ ਅਕਾਲ ਤੋਂ ਬਚਣ ਦੇ ਵਾਸਤੇ ਆ, ਬਲਕਿ ਪਰਮੇਸ਼ਵਰ ਦਾ ਅਬਰਾਹਮ ਦੇ ਨਾਲ ਜੋ ਵਾਅਦਾ ਸੀ ਉਹਦੀ ਪੂਰਤੀ ਵੀ ਹੈ ਕਿ ਉਹਦੇ ਪੂਰਵਜ ਜਿਹੜੇ ਨੇ ਉਹ ਇੱਕ ਬਰਕਤ ਬਣਨਗੇ ਸਾਰੀਆਂ ਕੌਮਾਂ ਲਈ। ਪਰ ਇਸ ਤੋਂ ਪਹਿਲਾਂ ਕਿ ਵਾਅਦਾ ਪੂਰਾ ਹੋਵੇ, ਇੱਕ ਚੰਗਿਆਈ ਏ ਜਿਹਦਾ ਹੋਣਾ ਬਹੁਤ ਜ਼ਰੂਰੀ ਹੈ। ਵੀਹ ਸਾਲਾਂ ਦੀ ਜੁਦਾਈ ਤੋਂ ਬਾਅਦ ਜਦੋਂ ਯਾਕੂਬ ਤੇ ਯੂਸਫ਼ ਇੱਕ ਦੂਏ ਦੇ ਸਾਹਮਣੇ ਆਉਂਦੇ ਨੇ, ਉਹਨਾਂ ਦੋਵਾਂ ਦੀ ਜਿਹੜੀ ਜੁਦਾਈ ਦਾ ਗਮ ਏ ਉਹ ਹੰਝੂਆਂ ਦੇ ਰਾਹੀਂ ਵਹਿੰਦਾ ਏ। ਉਨੱਤੀ ਆਇਤ ਦੇ ਵਿੱਚ ਲਿਖਿਆ ਏ ਕਿ ਯੂਸਫ਼ ਨੇ ਆਪਣੇ ਬਾਪ ਦੇ ਗਲੇ 'ਚ ਬਾਹਾਂ ਪਾ ਕੇ ਲੰਬੀ ਦੇਰ ਤੱਕ ਉਹ ਰੋਂਦਾ ਰਿਹਾ। ਇਹ ਪਲ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਦੋਵੇਂ ਬੰਦਿਆਂ ਨੇ ਕਿੰਨੇ ਸਮੇਂ ਤੋਂ ਆਪਣੇ ਦਿਲ ਦੇ ਵਿੱਚ ਪੀੜ ਛੁਪਾਈ ਹੋਈ ਸੀ। ਯਾਕੂਬ ਦੇ ਲਈ ਪੁੱਤਰ ਨੂੰ ਗਵਾਉਣ ਦਾ ਜਿਹੜਾ ਜ਼ਖਮ ਸੀ ਉਹ ਬਹੁਤ ਗਹਿਰਾ ਸੀ। ਯੂਸਫ਼ ਦੇ ਵਾਸਤੇ ਉਹਦੇ ਪਰਿਵਾਰ ਤੋਂ ਜੁਦਾਈ ਉਹਦੇ ਲਈ ਇੱਕ ਵੱਡਾ ਬੋਝ ਸੀ, ਹਾਲਾਂਕਿ ਉਹ ਮਿਸਰ ਦੇ ਵਿੱਚ ਬਹੁਤ ਉੱਚੀ ਪਦਵੀ ਤੇ ਸੀ। ਪਰ ਉਹਨਾਂ ਦੇ ਹੰਝੂਆਂ ਦੇ ਵਿੱਚ ਕੁਝ ਬਹੁਤ ਹੀ ਜ਼ਬਰਦਸਤ ਏ ਜਿਹੜਾ ਹੋ ਰਿਹਾ ਹੈ। ਤੇ ਯਾਕੂਬ ਇੱਥੇ ਕਹਿੰਦਾ ਏ ਤੀਹ ਆਇਤ ਦੇ ਵਿੱਚ ਕਿ ਹੁਣ ਮੈਂ ਮਰ ਸਕਦਾ ਕਿਉਂਕਿ ਮੇਰੀਆਂ ਅੱਖਾਂ ਨੇ ਤੈਨੂੰ ਵੇਖ ਲਿਆ ਏ। ਉਤਪਤ ਛਿਆਲੀ ਦੀ ਤੀਹ। ਇਹ ਬੜੀ ਮਿੱਠੀ ਤੇ ਕੌੜੀ ਗੱਲ ਏ ਜਿਹੜੀ ਸਾਲਾਂ ਦੀ ਜੁਦਾਈ ਦੀ ਮਿਲਣੀ ਦੀ ਖੁਸ਼ੀ ਮਨਾ ਰਹੀ ਹੈ ਕਿ ਹੁਣ ਉਹ ਮਿਲ ਗਏ ਨੇ। ਬਹੁਤ ਤਰੀਕਿਆਂ ਦੇ ਨਾਲ ਇਹ ਜੋ ਬਹਾਲੀ ਹੋਈ ਏ, ਇਹ ਜੋ ਚੰਗਿਆਈ ਹੋਈ ਏ ਟੁੱਟੇ ਦਿਲਾਂ ਦੀ, ਪਰਮੇਸ਼ਰ ਇਹਨੂੰ ਸਾਡੇ ਦਿਲਾਂ ਦੇ ਵਿੱਚ ਵੀ ਲੈ ਕੇ ਆਉਣਾ ਚਾਹੁੰਦਾ ਏ। ਅਸੀਂ ਸਾਰੇ ਜ਼ਖਮਾਂ ਨੂੰ ਚੁੱਕੀ ਫਿਰਦੇ ਹਾਂ, ਟੁੱਟੇ ਦਿਲ ਨੇ, ਟੁੱਟੇ ਸੁਪਨੇ ਨੇ, ਜਾਂ ਸਾਡੇ ਆਪਣੇ ਸਾਨੂੰ ਛੱਡ ਕੇ ਇਸ ਦੁਨੀਆ ਚੋਂ ਕੂਚ ਕਰ ਗਏ। ਪਰ ਯੂਸਫ਼ ਤੇ ਯਾਕੂਬ ਦੀ ਕਹਾਣੀ ਸਾਨੂੰ ਇਹ ਅਹਿਸਾਸ ਕਰਾਉਂਦੀ ਏ, ਭਾਵੇਂ ਸਾਡੀ ਪੀੜ ਕਿੰਨੀ ਗਹਿਰੀ ਹੋਵੇ, ਫਿਰ ਵੀ ਪਰਮੇਸ਼ਰ ਸੁਆਹ ਚੋਂ ਸੁੰਦਰਤਾ ਪੈਦਾ ਕਰ ਸਕਦਾ ਹੈ ਤੇ ਸਾਡੀ ਜ਼ਿੰਦਗੀ ਦੇ ਹਨੇਰੇ ਅਧਿਆਇਆਂ ਨੂੰ ਵੀ ਬਦਲ ਸਕਦਾ ਹੈ।
ਇਹ ਵੀ ਗੱਲ ਯਾਦ ਕਰਾਉਂਦਾ ਹੈ ਕਿ ਜੇ ਅਸੀਂ ਪ੍ਰਭੂ ਦਾ ਇੰਤਜ਼ਾਰ ਕਰੀਏ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ, ਉਹ ਜਵਾਬ ਦੇਵੇਗਾ ਤੇ ਵੱਡਾ ਆਨੰਦ ਲਿਆਵੇਗਾ, ਪਰ ਇਹ ਆਵੇਗਾ ਕੇਵਲ ਉਹਦੇ ਸਮੇਂ 'ਚ। ਮੈਨੂੰ ਉਹ ਮਹਾਨ ਬੇਦਾਰੀ ਦੀ ਯਾਦ ਆਉਂਦੀ ਹੈ ਜਿਹੜੀ ਐਸਬਰੀ ਕਾਲਜ ਦੇ ਵਿੱਚ ਉੱਨੀ ਸੌ ਸੱਤਰ ਦੇ ਵਿੱਚ ਹੋਈ ਸੀ। ਇੱਕ ਛੋਟੇ ਜਿਹੇ ਚਰਚ ਦੀ ਬੰਦਗੀ ਤੋਂ ਸ਼ੁਰੂ ਹੋਈ ਸੀਗੀ ਤੇ ਬਾਅਦ ਦੇ ਵਿੱਚ ਇਹਨੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕੀਤਾ। ਜਦੋਂ ਵਿਦਿਆਰਥੀ ਤੇ ਉੱਥੇ ਪੜ੍ਹਾਉਣ ਵਾਲੇ ਇਕੱਠੇ ਹੋ ਕੇ ਪ੍ਰਾਰਥਨਾ ਕਰ ਰਹੇ ਸੀ, ਉਹਨਾਂ ਨੇ ਪਰਮੇਸ਼ਵਰ ਦੀ ਸ਼ਕਤੀ ਦਾ ਬਹੁਤ ਵੱਡਾ ਅਹਿਸਾਸ ਕੀਤਾ। ਇਹ ਇੱਕ ਇਹੋ ਜਿਹੀ ਏਕਤਾ ਦਾ ਇਹ ਝਲਕ ਸੀ ਜੋ ਸਾਡੇ ਕੋਲ ਸਦਾ ਲਈ ਆਉਣ ਵਾਲੀ ਏ। ਬੇਦਾਰੀ ਦੇ ਵਿੱਚੋਂ ਇੱਕ ਬੜੀ ਜ਼ਬਰਦਸਤ ਕਹਾਣੀ ਨਿਕਲ ਕੇ ਆਉਂਦੀ ਹੈ ਜੋ ਕਿ ਇੱਕ ਪ੍ਰੋਫੈਸਰ ਦੀ ਹੈ, ਪ੍ਰੋਫੈਸਰ ਫਰੈਂਕ ਲੋਬਾ ਦੀ। ਡਾਕਟਰ ਲਬਾਕ ਨੇ ਆਪਣੀ ਜ਼ਿੰਦਗੀ ਪਰਮੇਸ਼ਵਰ ਦੀ ਸੇਵਾ ਤੇ ਦੂਜਿਆਂ ਦੀ ਸੇਵਾ 'ਚ ਲਾ ਦਿੱਤੀ ਸੀ। ਉਹਨੇ ਇੱਕ ਸਾਖਰਤਾ ਪ੍ਰੋਗਰਾਮ ਚਲਾਇਆ ਸੀ ਜਿਹਨੇ ਲੱਖਾਂ ਲੋਕਾਂ ਦੀ ਸੰਸਾਰ 'ਚ ਜ਼ਿੰਦਗੀ ਬਦਲੀ ਸੀ। ਪਰ ਫਿਰ ਵੀ ਡਾਕਟਰ ਲੌਬਾਕ ਨੇ ਜਦੋਂ ਉਹ ਐਸਬਰੀ ਕਾਲਜ ਦੇ ਵਿੱਚ ਉੱਥੇ ਪ੍ਰਾਰਥਨਾ ਕਰ ਰਿਹਾ ਸੀ, ਜਿਹੜੇ ਆਨੰਦ ਅਤੇ ਮਕਸਦ ਦਾ ਅਹਿਸਾਸ ਉਹਨੇ ਉੱਥੇ ਕੀਤਾ, ਉਹਨੇ ਕਦੇ ਨਹੀਂ ਸੀ ਕੀਤਾ। ਮੈਂ ਬੇਦਾਰੀ ਤੋਂ ਤਿੰਨ ਮਹੀਨਿਆਂ ਬਾਅਦ ਉਹਦੇ ਨਾਲ ਗੱਲ ਕੀਤੀ। ਹੰਝੂਆਂ ਦੇ ਨਾਲ ਭਰੀਆਂ ਅੱਖਾਂ ਦੇ ਨਾਲ ਡਾਕਟਰ ਲੌਬਕ ਨੇ ਮੈਨੂੰ ਇਹ ਗੱਲ ਕਹੀ, ਮੈਂ ਇਸ ਗੱਲ ਲਈ ਸਾਲਾਂ ਤੋਂ ਦੁਆ ਕੀਤੀ ਏ, ਹੁਣ ਮੈਂ ਪ੍ਰਭੂ ਦੇ ਕੋਲ ਜਾਣ ਲਈ ਤਿਆਰ ਹਾਂ। ਤੇ ਇੱਕ ਮਹੀਨੇ ਬਾਅਦ ਡਾਕਟਰ ਲੌਬਾਕ ਪ੍ਰਭੂ ਕੋਲ ਚਲੇ ਗਏ, ਆਪਣੇ ਸੁਪਨੇ ਨੂੰ ਪੂਰੇ ਹੁੰਦਿਆਂ ਵੇਖ ਕੇ। ਬਹੁਤ ਤਰੀਕਿਆਂ ਦੇ ਨਾਲ ਡਾਕਟਰ ਲੌਬਾਕ ਦਾ ਜੋ ਤਜਰਬਾ ਹੈ ਮੇਰੇ ਤੇ ਤੁਹਾਡੀ ਚਾਹਤ ਨੂੰ ਵਿਖਾਉਂਦਾ ਹੈ ਜੋ ਪਰਮੇਸ਼ਵਰ ਦੇ ਪ੍ਰਤੀ ਤੇ ਲੋਕਾਂ ਦੇ ਨਾਲ ਮਿਲਣੀ ਦੇ ਪ੍ਰਤੀ ਹੈ, ਸਾਡੇ ਸਾਰੇ ਜ਼ਖਮਾਂ ਦੀ ਚੰਗਿਆਈ ਵਾਸਤੇ ਤੇ ਅੱਥਰੂਆਂ ਦੇ ਪੂੰਝੇ ਜਾਣ ਲਈ। ਇਹ ਇੱਕ ਇਹੋ ਜਿਹੀ ਚਾਹਤ ਸੀ ਜਿਹਨੂੰ ਯਾਕੂਬ ਤੇ ਯੂਸਫ ਨੇ ਆਪਣੀ ਧਰਤੀ ਤੇ ਮਿਲਣੀ ਦੁਆਰਾ ਪੂਰੇ ਹੁੰਦੇ ਵੇਖਿਆ, ਪਰ ਇਹਦੀ ਅਸਲੀ ਭਰਪੂਰੀ ਅਨੰਤ ਕਾਲ 'ਚ ਹੋਵੇਗੀ। ਹੁਣ ਇਹਦਾ ਮਤਲਬ ਇਹ ਨਹੀਂ ਆ ਕਿ ਜਿਹੜੀ ਬਹਾਲੀ ਤੇ ਜਿਹੜੀ ਮਿਲਣੀ ਉਹ ਇਸ ਧਰਤੀ ਦੇ ਉੱਤੇ ਹੋ ਨਹੀਂ ਸਕਦੀ। ਇਹ ਯੂਸਫ ਦੀ ਕਹਾਣੀ ਸਾਨੂੰ ਦਿਖਾਉਂਦੀ ਏ ਇਮਾਨਦਾਰ ਹੋਣ ਦੇ ਬਾਰੇ 'ਚ, ਮਿਲਣੀ ਦੇ ਬਾਰੇ 'ਚ, ਮਾਫ ਕਰਨ ਦੇ ਬਾਰੇ 'ਚ ਕਿ ਜਿਹੜੇ ਰਿਸ਼ਤੇ ਪਰਮੇਸ਼ਵਰ ਨੇ ਸਾਨੂੰ ਦਿੱਤੇ ਨੇ, ਅਸੀਂ ਉਹਨਾਂ ਦੇ ਚੰਗੇ ਭੰਡਾਰੀ ਬਣਨਾ ਏ। ਅਸੀਂ ਇਹਨੂੰ ਵੇਖਦੇ ਹਾਂ ਬੜੇ ਨਾਜ਼ੁਕ ਤੇ ਬੜੇ ਸੁਚੱਜੇ ਢੰਗ ਦੇ ਨਾਲ ਯੂਸਫ ਆਪਣੇ ਪਰਿਵਾਰ ਨੂੰ ਮਿਸਰ 'ਚ ਲਿਆਇਆ ਏ। ਉਹਨੇ ਉਹਨਾਂ ਵਾਸਤੇ ਸਭ ਤੋਂ ਵਧੀਆ ਜ਼ਮੀਨ ਦਾ ਇੰਤਜ਼ਾਮ ਕਰਾਇਆ, ਪਰ ਉਸੇ ਸਮੇਂ ਉਹਨੇ ਧਿਆਨ ਰੱਖਿਆ ਕਿ ਕਿਤੇ ਮਿਸਰੀ ਉਹਦੇ ਨਾਲ ਨਾਰਾਜ਼ ਨਾ ਹੋ ਜਾਣ। ਅਸੀਂ ਇਹਨੂੰ ਵੇਖਦੇ ਉਹਨੇ ਅਕਾਲ ਦੀ ਸਥਿਤੀ ਦੇ ਨਾਲ ਉਹ ਕਿਵੇਂ ਨਿਪਟਿਆ ਸੀ ਤੇ ਪਰਮੇਸ਼ਵਰ ਦੀ ਦਿੱਤੀ ਹੋਈ ਬੁੱਧ ਦੇ ਨਾਲ ਉਹ ਕਿਵੇਂ ਪੂਰੇ ਇਜ਼ਰਾਈਲ ਦੇ ਉੱਤੇ ਕਿਰਪਾ ਲੈ ਕੇ ਆਇਆ। ਇਸੇ ਤਰ੍ਹਾਂ ਪਰਮੇਸ਼ਰ ਚਾਹੁੰਦਾ ਹੈ ਜਿਹੜੇ ਵਰਦਾਨ ਉਹਨੇ ਸਾਨੂੰ ਦਿੱਤੇ ਨੇ, ਅਸੀਂ ਉਹਨਾਂ ਦੇ ਚੰਗੇ ਭੰਡਾਰੀ ਬਣੀਏ ਤੇ ਉਹਦੇ ਪ੍ਰਭਾਵ ਨੂੰ ਅਸੀਂ ਪਰਮੇਸ਼ਰ ਦੀ ਮਹਿਮਾ ਲਈ ਤੇ ਦੂਜਿਆਂ ਦੀ ਭਲਾਈ ਲਈ ਵਰਤੀਏ। ਇੱਕ ਬੁਲਾਹਟ ਏ ਜਿਹਦੇ ਵਾਸਤੇ ਹਲੀਮੀ ਦੀ ਜ਼ਰੂਰਤ ਹੈ ਤੇ ਪਰਮੇਸ਼ਵਰ ਦੀ ਅਗਵਾਈ ਤੇ ਭਰੋਸਾ ਕਰਨ ਦੀ ਇੱਛਾ, ਉਦੋਂ ਵੀ ਜਦੋਂ ਅੱਗੇ ਦਾ ਰਾਹ ਸਪਸ਼ਟ ਨਹੀਂ ਏ।
ਯੂਸੁਫ਼ ਅਤੇ ਯਾਕੂਬ ਦੀ ਮਿਲਣੀ ਤੁਹਾਨੂੰ ਪ੍ਰੇਰਿਤ ਕਰੇ ਕਿ ਤੁਸੀਂ ਪਕੜ ਕੇ ਰੱਖੋ ਮਿਲਣੀ ਦੀ ਆਸ ਨੂੰ। ਪਰਮੇਸ਼ਰ ਤੇ ਭਰੋਸਾ ਕਰੀਏ ਕਿ ਉਹ ਸਾਡੇ ਟੁੱਟੇਪਨ ਨੂੰ ਵੀ ਚੰਗਾ ਕਰ ਸਕਦਾ ਹੈ ਤੇ ਸਾਡੇ ਬੁਰੇ ਹਾਲਾਤਾਂ ਨੂੰ ਵੀ ਸੁੰਦਰ ਬਣਾ ਸਕਦਾ ਹੈ, ਤੇ ਬੁੱਧ ਅਤੇ ਇਮਾਨਦਾਰੀ ਨਾਲ ਚੱਲੀਏ, ਇਹ ਗੱਲ ਜਾਣਦੇ ਹੋਏ ਕਿ ਜਿਹੜਾ ਪਰਮੇਸ਼ਰ ਯੂਸੁਫ਼ ਦੇ ਪਰਿਵਾਰ ਨੂੰ ਮਿਸਰ ਚ ਲੈ ਆਇਆ, ਉਹ ਤੁਹਾਡੀ ਜ਼ਿੰਦਗੀ 'ਚ ਵੀ ਕੰਮ ਕਰ ਰਿਹਾ ਹੈ। ਉਹ ਤੁਹਾਡੀ ਜ਼ਿੰਦਗੀ ਦੀ ਕਹਾਣੀ ਨੂੰ ਬੜੇ ਸੋਹਣੇ ਤਰੀਕੇ ਨਾਲ ਬੁਣ ਰਿਹਾ ਹੈ ਛੁਟਕਾਰੇ ਦੀ।